Good afternoon. ਸੋ ਅੱਜ ਮੈਂ ਬਣਾਉਂਗੀ ਉਪਮਾ, ਤੇ ਉਹਦੇ ਲਈ ਆਪਾਂ ਸਾਰੀਆਂ ਸਬਜ਼ੀਆਂ ਧੋ ਕੇ ਲੈ ਲਈਆਂ ਆ। ਇੱਧਰ ਮੈਂ ਗੋਭੀ ਲਈ ਆ, ਸ਼ਿਮਲਾ ਮਿਰਚ, ਬੀਨਸ ਔਰ ਗਾਜਰਾਂ, ਪਿਆਜ਼। ਤਾਂ ਹੁਣ ਆਪਾਂ ਬਣਾਵਾਂਗੇ ਉਪਮਾ। ਸੋ ਤੁਸੀਂ ਮੇਰੇ ਨਾਲ ਬਣੇ ਰਹੋ, ਤੁਹਾਨੂੰ ਮੈਂ ਦਿਖਾਵਾਂਗੀ ਕਿ ਕਿਵੇਂ ਬਣਾਉਂਦੇ ਆ ਉਪਮਾ। ਇੱਧਰ ਆਪਾਂ ਇੱਕ ਕਟੋਰੀ ਲਿੱਤੀ ਆ ਸੂਜੀ ਦੀ। ਦੇਖੋ, ਬਰੀਕ ਸੂਜੀ ਆ, ਤੇ ਤੁਸੀਂ ਵੀ ਦੇਖ ਲੈਣਾ, ਬਰੀਕ ਹੀ ਸੂਜੀ ਲਿਓ। ਤੇ ਚਲੋ ਫਿਰ ਆਪਾਂ ਬਣਾਉਂਦੇ ਹਾਂ ਉਪਮਾ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੇਸੀ ਘਿਓ। ਸੋ ਆਪਾਂ ਪਹਿਲਾਂ ਦੇਸੀ ਘਿਓ ਦੇ ਵਿੱਚ ਸੂਜੀ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਸਬਜ਼ੀਆਂ ਨੂੰ ਕਰਾਂਗੇ ਫਰਾਈ, ਤੇ ਫਿਰ ਆਪਣਾ ਬਣੇਗਾ ਉਪਮਾ। ਤੇ ਗਾਇਸ, ਦੇਸੀ ਘਿਓ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਹੈ, ਤੇ ਤੁਸੀਂ ਦੇਸੀ ਘਿਓ ਹੀ ਪਾਇਆ ਕਰੋ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਚਲੋ ਤੇਲ ਵੀ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਦੇਸੀ ਘਿਓ ਹੀ ਇਸਤੇਮਾਲ ਕਰੋ, ਕਿਉਂਕਿ ਇਹ ਬੱਚਿਆਂ ਲਈ ਵੀ ਵਧੀਆ ਹੁੰਦਾ ਆ। ਉੱਦਾਂ ਤਾਂ ਬੱਚੇ ਖਾਂਦੇ ਨਹੀਂ, ਚਲੋ ਇੱਦਾਂ ਬੱਚੇ ਵੀ ਖਾ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ, ਤੇ ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਸੂਜੀ ਨੂੰ ਆਪਾਂ ਬਰਾਊਨ ਕਰਨਾ ਆ, ਤੇ ਜਦੋਂ ਇਹ ਚੰਗੀ ਤਰ੍ਹਾਂ ਹੋ ਜਾਏਗੀ ਤੇ ਇਹਦੇ ਵਿੱਚੋਂ ਬਹੁਤ ਹੀ ਅੱਛੀ ਖੁਸ਼ਬੂ ਆਏਗੀ, ਤੇ ਫਿਰ ਸਾਰੇ ਘਰ 'ਚ ਹੀ ਪਤਾ ਚੱਲ ਜਾਂਦਾ ਕਿ ਹਾਂ, ਕੁਝ ਬਣ ਰਿਹਾ ਆ। ਸੋ ਇਹਨੂੰ ਉਦੋਂ ਤੱਕ ਭੁੰਨੋ ਜਦ ਤੱਕ ਕਿ ਘਰ ਦੇ ਬਾਹਰ ਨਾ ਆ ਜਾਣ ਕਿ ਕੀ ਬਣ ਰਿਹਾ, ਕਿਚਨ 'ਚ ਨਾ ਆ ਜਾਣ। ਸੋ ਸੂਜੀ ਦਾ ਕਲਰ ਚੇਂਜ ਹੋਣ ਲੱਗ ਗਿਆ। ਸਾਨੂੰ 5 ਮਿੰਟ ਹੋ ਗਏ ਇਹਨੂੰ ਸੇਕ ਲਗਾਉਂਦੇ, ਤੇ ਦੇਖੋ ਕਲਰ ਚੇਂਜ ਹੋਣ ਲੱਗ ਗਿਆ ਹੈ। ਤੇ ਬੱਚੇ ਵੀ ਪੁੱਛ ਕੇ ਚਲੇ ਗਏ ਕਿ ਮੰਮਾ, ਕੀ ਬਣਾ ਰਹੇ ਹੋ, ਕਿਉਂਕਿ ਖੁਸ਼ਬੂ ਸਾਰੇ ਘਰ ਵਿੱਚ ਫੈਲ ਗਈ ਆ। ਤੇ ਹੁਣ ਸਮਝ ਲਓ ਕਿ ਸੂਜੀ ਹੋ ਗਈ ਆ। ਦੇਖੋ, ਇਹਦਾ ਕਲਰ ਚੇਂਜ ਹੋ ਗਿਆ ਹੈ। ਤੇ ਹੁਣ ਆਪਾਂ ਸੂਜੀ ਨੂੰ ਨਿਕਾਲ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਸੋ ਆਪਾਂ ਸਾਰੀ ਸੂਜੀ ਕੱਢ ਲਈ ਆ ਪਲੇਟ ਦੇ ਵਿੱਚ, ਤੇ ਹੁਣ ਆਪਾਂ ਫਿਰ ਤੋਂ ਕੜਾਹੀ ਰੱਖ ਲਈ ਆ, ਤੇ ਇਹਦੇ ਵਿੱਚ ਫਿਰ ਪਾਵਾਂਗੇ ਥੋੜ੍ਹਾ ਜਿਹਾ ਦੇਸੀ ਘਿਓ, ਤੇ ਇਸ ਨੂੰ ਥੋੜ੍ਹਾ ਹਿਲਾ ਲੈਂਦੇ ਹਾਂ, ਥੋੜ੍ਹਾ ਗਰਮ ਹੋਣ ਦਿੰਦੇ ਹਾਂ। ਤਦ ਤੱਕ ਮੈਂ ਲੈ ਆਵਾਂ ਬਾਹਰੋਂ ਕੜ੍ਹੀ ਪੱਤਾ ਤੋੜ ਕੇ। ਚਲੋ ਆਪਾਂ ਕੜ੍ਹੀ ਪੱਤਾ ਤੋੜ ਲਿਆਉਂਦੇ ਹਾਂ। ਤੇ ਇੱਧਰ ਹੈ ਜੀ ਸਾਡੇ ਕੜ੍ਹੀ ਪੱਤਾ ਲੱਗਿਆ ਹੋਇਆ। ਸੋ ਸਾਡਾ ਘਿਓ ਗਰਮ ਹੋ ਚੁੱਕਾ ਹੈ, ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਰਾਈ, ਸਰ੍ਹੋਂ ਪਾ ਲਓ, ਰਾਈ, ਤੇ ਇਹਨੂੰ ਥੋੜ੍ਹਾ ਤੜਕਾ ਲੈਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕੜ੍ਹੀ ਪੱਤਾ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੀਆਂ ਹੀ ਸਬਜ਼ੀਆਂ। ਇਹਨਾਂ ਨੂੰ ਅੱਛੀ ਤਰ੍ਹਾਂ ਹਿਲਾ ਲਓ ਤੇ ਆਪਾਂ ਸਬਜ਼ੀਆਂ ਨੂੰ ਥੋੜ੍ਹਾ ਪਕਾਵਾਂਗੇ ਤੇ ਥੋੜ੍ਹਾ ਹੀ ਸੇਕ ਲਗਵਾਉਣਾ, ਤੇ ਫਿਰ ਉਸ ਤੋਂ ਬਾਅਦ ਆਪਾਂ ਸੂਜੀ ਵਿੱਚ ਪਾ ਕੇ ਫਿਰ ਸੇਕ ਲਗਵਾਵਾਂਗੇ ਇਹਨੂੰ। ਤੇ ਥੋੜ੍ਹੀ ਦੇਰ ਆਪਾਂ ਹੁਣ ਢੱਕ ਕੇ ਇਹਨਾਂ ਨੂੰ ਪਕਾ ਲੈਂਦੇ ਹਾਂ। ਤੇ ਇਸ ਨੂੰ ਢੱਕ ਕੇ ਪਕਾ ਲੈਂਦੇ ਹਾਂ 2 ਮਿੰਟ ਤੱਕ। ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਦੇਖਦੇ ਹਾਂ ਸਾਡੀਆਂ ਸਬਜ਼ੀਆਂ ਬਣੀਆਂ ਕਿੱਥੇ ਤੱਕ। ਤੇ ਦੇਖੋ, ਪਾਣੀ ਛੱਡਤਾ ਸਬਜ਼ੀਆਂ ਨੇ ਥੋੜ੍ਹਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਅਦਰਕ ਦਾ ਪੇਸਟ। ਤੇ ਆਪਾਂ ਇਹਦੇ ਵਿੱਚ ਬਾਅਦ ਵਿੱਚ ਹੀ ਪਾਉਣਾ ਲਸਣ ਅਦਰਕ ਦਾ ਪੇਸਟ, ਕਿਉਂਕਿ ਫਿਰ ਇਹਦੇ ਨਾਲ ਟੇਸਟ ਵਧੀਆ ਆਉਂਦਾ। ਕਈ ਚੀਜ਼ਾਂ ਇੱਦਾਂ ਹੁੰਦੀਆਂ ਕਿ ਜਿਹਨਾਂ ਦੇ ਵਿੱਚ ਆਪਾਂ ਪਹਿਲਾਂ ਪਾਉਂਦੇ ਹਾਂ, ਕਈ ਤੜਕੇ 'ਚ ਪਾਉਂਦੇ ਹਾਂ ਆਪਾਂ ਲਸਣ ਅਦਰਕ ਦਾ ਪੇਸਟ, ਤਾਂ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਛ ਮਸਾਲੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਮਕ ਪਾਉਂਦੇ ਹਾਂ ਸਵਾਦ ਅਨੁਸਾਰ। ਉਸ ਤੋਂ ਬਾਅਦ ਆਪਾਂ ਹਲਦੀ ਪਾਵਾਂਗੇ, ਥੋੜ੍ਹੀ ਪਾਉਣੀ ਆ ਸਿਰਫ ਕਲਰ ਕਰਨ ਲਈ। ਤੇ ਗਰਮ ਮਸਾਲਾ ਔਰ ਲਾਲ ਮਿਰਚ ਪਾਊਡਰ। ਤੇ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਮੇਰੇ ਕੋਲ ਇਸ ਟਾਈਮ ਨਹੀਂ ਆ ਤੇ ਇਸ ਕਰਕੇ ਮੈਂ ਲਾਲ ਮਿਰਚ ਪਾ ਰਹੀ ਹਾਂ। ਵੈਸੇ ਹਰੀ ਮਿਰਚ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ। ਤੇ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਲਾਲ ਮਿਰਚ ਪਾ ਕੇ ਬਣਾ ਲੈਂਦੇ ਹਾਂ। ਸੋ ਹੁਣ ਆਪਾਂ ਇਹਨੂੰ ਫਿਰ 2 ਮਿੰਟ ਸੇਕ ਲਗਵਾਵਾਂਗੇ ਢੱਕ ਕੇ। 2 ਮਿੰਟ ਲਈ ਸੇਕ ਲਗਵਾ ਲੈਂਦੇ ਹਾਂ। ਚਲੋ ਫਿਰ ਤੋਂ ਦੇਖਦੇ ਹਾਂ ਆਪਾਂ ਸਬਜ਼ੀਆਂ। ਦੇਖੋ, ਸਬਜ਼ੀਆਂ ਹੋ ਹੀ ਗਈਆਂ ਲਗਭਗ। ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਤੇ ਥੋੜ੍ਹਾ ਆਪਾਂ ਇਹਨਾਂ ਨੂੰ ਖੜ੍ਹੀਆਂ ਹੀ ਰੱਖਣਾ ਆ, ਕਿਉਂਕਿ ਇਹਦੇ ਵਿੱਚ ਖੜ੍ਹੀਆਂ ਖੜ੍ਹੀਆਂ ਸਬਜ਼ੀਆਂ ਜ਼ਿਆਦਾ ਵਧੀਆ ਲੱਗਦੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਉਪਮਾ, ਸੌਰੀ ਉਪਮਾ ਨਹੀਂ, ਸੂਜੀ। ਇਹਦਾ ਹੀ ਬਣੇਗਾ ਉਪਮਾ। ਤੇ ਇਸ ਨੂੰ ਹਿਲਾ ਲਓ ਅੱਛੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਆਪਾਂ ਇੱਕ ਕਟੋਰੀ ਲਈ ਸੀਗੀ ਸੂਜੀ ਦੀ, ਤੇ ਹੁਣ ਆਪਾਂ ਇਹਦੇ ਵਿੱਚ 3 ਕਟੋਰੀਆਂ ਪਾਵਾਂਗੇ ਪਾਣੀ ਦੀਆਂ। ਤੇ ਦੇਖੋ, ਇਹ ਕਟੋਰੀ ਮੈਂ ਲਈ ਸੀ ਪਾਣੀ ਆਪਣੀ ਸੂਜੀ ਦੀ, ਤਾਂ ਹੁਣ ਇਹਦੇ 'ਚ 3 ਕਟੋਰੀਆਂ ਆਪਾਂ ਪਾ ਦਾਂਗੇ ਪਾਣੀ ਦੀਆਂ। ਸੋ ਪਾਣੀ ਆਪਾਂ 3 ਕਟੋਰੀਆਂ ਇਸ ਲਈ ਪਾ ਰਹੇ ਹਾਂ ਕਿਉਂਕਿ ਸੂਜੀ ਫੁੱਲ ਜਾਂਦੀ ਆ, ਤੇ ਫਿਰ ਇਸ ਕਰਕੇ ਆਪਾਂ ਪਾਣੀ ਇਹਦੇ ਵਿੱਚ ਜ਼ਿਆਦਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਪਕਾ ਲੈਂਦੇ ਹਾਂ, ਤੇ ਨਾਲ ਜਿਹੜੀਆਂ ਸਬਜ਼ੀਆਂ ਥੋੜ੍ਹੀਆਂ ਬਹੁਤ ਕੱਚੀਆਂ ਉਹ ਵੀ ਹੋ ਜਾਊਗੀਆਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤੁਹਾਡਾ ਆਪਸ਼ਨਲ ਆ, ਤੁਸੀਂ ਆਪਣਾ ਪਾਉਣਾ ਆ ਇਹਦੇ ਵਿੱਚ ਹਲਦੀ ਪਾ ਲਓ, ਨਹੀਂ ਪਾਉਣਾ ਤਾਂ ਤੁਹਾਡੀ ਮਰਜ਼ੀ ਆ। ਲਸਣ ਅਦਰਕ ਦਾ ਪੇਸਟ ਵੀ ਤੁਹਾਡੀ ਮਰਜ਼ੀ, ਜਿਹੜੇ ਨਹੀਂ ਖਾਂਦੇ ਤੇ ਤੁਸੀਂ ਵੈਸੇ ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚਲਾਉਂਦੇ ਰਹਿਣਾ ਆ ਤਾਂ ਕਿ ਸੂਜੀ ਹੋ ਜਾਏ ਅੱਛੀ ਤਰ੍ਹਾਂ ਦਾ ਫੁੱਲ ਜਾਏ।
ਤਾਂ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਬਦਾਮ ਵੀ ਪਾ ਦਿੰਨੇ ਆ, ਨਾਲ ਹੀ ਪਾ ਦਿੰਨੇ ਥੋੜ੍ਹੀ ਜਿਹੀ ਕਿਸ਼ਮਿਸ਼, ਤੇ ਇਹਦੇ ਨਾਲ ਹੋਰ ਵੀ ਵਧੀਆ ਟੇਸਟ ਆਊਗਾ। ਅਗਰ ਤੁਹਾਡੇ ਕੋਲ ਹੈ ਤਾਂ ਪਾ ਲਓ, ਅਗਰ ਨਹੀਂ ਹੈ ਤਾਂ ਕੋਈ ਗੱਲ ਨਹੀਂ, ਵੈਸੇ ਹੀ ਬਣਾਓ ਸਬਜ਼ੀਆਂ ਦੇ ਨਾਲ ਹੀ। ਤੇ ਇਹ ਬਹੁਤ ਹੀ ਹੈਲਦੀ ਹੁੰਦਾ ਖਾਣ ਲਈ ਵੀ। ਤੁਸੀਂ ਇਹਨੂੰ ਬ੍ਰੇਕਫਾਸਟ ਖਾਓ, ਲੰਚ ਖਾਓ, ਡਿਨਰ 'ਚ ਖਾਓ। ਜੋ ਵੀ ਪਤਲੇ ਹੋਣਾ ਚਾਹੁੰਦੇ ਆ, ਰੋਟੀ ਨੂੰ ਇਗਨੋਰ ਕਰੋ ਤਾਂ ਆਪਣਾ ਉਪਮਾ ਖਾਓ ਤੇ ਇੱਕ ਵਾਰ ਦੇਖੋ ਟਰਾਈ ਕਰਕੇ, ਤੁਹਾਨੂੰ weight loss ਲਈ ਬਹੁਤ ਹੀ ਫਾਇਦੇਮੰਦ ਹੈ ਇਹ। ਤਾਂ ਚਲੋ ਆਪਾਂ ਇਹਨੂੰ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ। ਸੋ ਸਾਡਾ ਉਪਮਾ ਬਣਨੇ ਵਾਲਾ ਹੀ ਹੈ ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੰਦੇ ਹਾਂ ਉੱਪਰ ਦੀ, ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਊਗਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਕਲਰ ਹੀ। ਸੋ ਦੇਖੋ ਜੀ, ਸੂਜੀ ਨੇ ਪਾਣੀ ਸੋਖ ਲਿਆ ਆ ਤੇ ਸੂਜੀ ਕਿੰਨੀ ਫੁੱਲ ਕੇ ਸਾਡੇ ਹੋ ਗਈ ਆ। ਤੇ ਆਪਾਂ ਇੱਕ ਕਟੋਰੀ ਹੀ ਬਣਾਈ ਆ ਤੇ ਪੂਰਾ ਪਰਿਵਾਰ ਖਾਵਾਂਗੇ ਅਸੀਂ। ਤੇ ਤੁਸੀਂ ਆਪਣੇ ਹਿਸਾਬ ਨਾਲ ਬਣਾਉਣਾ, ਕਿੰਨਾ ਬਣਾਉਣਾ ਚਾਹੁੰਦੇ ਹੋ। ਤੇ ਦੇਖੋ ਉਪਮਾ ਸਾਡਾ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਸੋ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸ ਦੇਣਾ। ਤੇ ਉੱਪਰ ਦੀ ਆਪਾਂ ਧਨੀਆ ਪਾ ਦਿੰਨੇ ਆ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਆ ਜਾਓ ਤੁਸੀਂ ਵੀ ਖਾਣਾ ਹੈ ਤਾਂ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you. ਸੋ ਆ ਜਾਓ ਤੁਸੀਂ ਵੀ ਖਾ ਲਓ। ਲੋਕੀ ਬਦਾਮਾਂ ਵਾਲੀ ਖੀਰ ਖਾਂਦੇ ਤੇ ਆਪਾਂ ਖਾਵਾਂਗੇ ਉਪਮਾ, ਤੇ ਸ਼ੂਗਰ ਵਾਲਿਆਂ ਲਈ ਵੀ ਵਧੀਆ ਹੁੰਦਾ ਆ। ਤੇ ਚਲੋ ਫਿਰ ਆ ਜਾਓ ਸਾਰੇ। Thank you.